ਆ ਦੇਖ ਬਾਈ ਇੱਧਰ ਕ੍ਰੀਏਟੀਵਿਟੀ ਕਰ ਰਿਹਾ, ਦਰਖਤ ਐ ਸਿਰਾ ਬਣ ਗਿਆ। ਬੰਦੇ ਨੂੰ ਹਾਇਰ ਕਰਨਾ ਹੋਵੇ ਤਾਂ ਦੱਸ ਦਿਓ, ਇੱਧਰ ਕਰ ਲਿਓ ਕੰਟੈਕਟ। ਚੱਲੀ ਜਾਂਦਾ ਪੂਰਾ ਕੰਮ ਮਾਹੌਲ ਤੇ ਪੂਰਾ ਜਦੋਂ ਜਦੋਂ ਚੱਲਦੇ। ਇੱਧਰ ਵੀ ਆਹ ਦੇਖੋ ਬੈਠਾ ਇੱਕ ਪੇਂਟਰ, ਇੱਧਰ ਵੀ ਜਿੱਦ ਜਿੱਦ ਕੇ ਕੰਮ ਚੱਲ ਰਿਹਾ ਫੁੱਲ। ਉਹ ਜੀ ਪੀਜ਼ਾ ਬਣ ਕੇ ਆ ਚੁੱਕਿਆ। ਇੱਧਰ ਬੰਦੇ ਤਿਆਰ ਨੇ ਪੂਰੇ ਐਂ, ਇੱਧਰ ਵੀ ਫੁੱਲ ਐ ਤਿਆਰੀ ਚ ਕੰਮ।
ਆ ਡੋਲੇ ਫਲਾਈ ਜਾਂਦਾ
ਇਹ ਇੱਧਰ ਇੱਕ ਆਹ ਬੰਦਾ, ਇਹ ਇੱਕ ਹੋ ਫਿਰਦਾ, ਇਹ ਪਾਰਟੀ ਦੇ ਰਿਹਾ ਉਹਦੀ ਆਪਣੀ।
ਇਹਦੇ ਡੋਲੇ
ਇਹਨਾਂ ਨੇ ਅੱਜ ਸਿੰਦਰੀ ਜੀ ਵਧੀਆ ਬਣਾਈ ਸੀਗੀ। ਆਪਾਂ ਹੁਣ ਪੂਰੇ ਰੈਡੀ ਆਂਗੇ ਪੀਜ਼ਾ ਖਾਣ ਨੂੰ, ਤੇ ਹੁਣ ਚੱਕੋ ਫਿਰ ਮੁੰਡੇ ਸਲਾਈਡਾਂ।
ਘੁੱਟ ਲੈ ਦੂਗਾ।
ਲਓ ਜੀ ਪੀਜ਼ਾ ਐ ਪੂਰਾ ਮਾਰ ਰਿਹਾ, ਮਿਰਚਾਂ ਮੁਰਚਾਂ ਭੁੱਕ ਲਈਆਂ ਨੇ। ਬਸ ਮੁੰਡੇ ਹੋ ਜਾਓ ਹੁਣ, ਟੁੱਟ ਜਾਓ ਕਰਾਂ। ਖਤਮ ਕਰਤੀ ਤਬਾਹੀ ਮੁੰਡਿਆਂ ਨੇ, ਬੈਠੇ ਹੁਣ ਵਿਹਲੇ ਹੋਏ, ਮਸ਼ੀਨਾਂ ਨੂੰ ਦਮ ਦਵਾ ਰਹੇ ਆ। ਇੱਥੇ ਧੋਣ ਲੱਗੇ ਨੇ ਮੁੰਡੇ ਸਾਰੇ। ਪੀਜ਼ੇ ਦੀ ਸ਼ੁਰੂਆਤ ਕਰਕੇ ਹਟੇ ਆ ਹੰਗਰ ਫੂਡ ਵਾਲੇ ਨੇ। ਹਾਂ, ਰੋਟੀ ਰੂਟੀ ਖਾ ਕੇ ਮੁੰਡੇ ਐ ਚੱਲੇ ਆ ਹੁਣ। ਹਰਮਨ ਕਿੱਟ ਫਿਰ
ਉਹ ਕਿੱਟ ਆਪਣੀ ਲੈ ਫੜਾ।
ਕਿੱਟ ਦੋ ਗੇੜੇ ਲਾਊਗਾ।
ਬੰਦੇ ਪੰਜ ਆ, ਸਕੂਟਰੀ ਇੱਕ ਆ।
ਹਾਂ, ਆ ਨੂਨਾ ਵੀ ਖੜੀ ਆ ਇਧਰ।
ਬੰਦੇ ਪੰਜ ਆ।
ਅੱਗੇ ਰਹੀ ਬੁਲਟ ਦੇ, ਅੱਗੇ ਬੁਲਟ ਤੇ ਆਉਂਦੇ ਹੁੰਦੇ ਸੀ ਅਸੀਂ।
ਸਾਨੂੰ ਤਿੰਨ ਕੋਲ ਤਾਰ ਕੇ ਤੂੰ ਖੜਾ ਮੂਹਰੇ ਤੂੰ ਖੜਾ। ਮੇਰੇ ਗੱਲ ਬੋਲਣ ਵਾਲਾ
ਇਹ ਬੰਦੇ ਦਾ ਸਪੈਸਰ ਦੇਖ ਲਓ ਜੀ, ਇਹ ਬੰਦੇ ਨੂੰ ਫੋਲੋ ਕਰ ਲਿਆ ਇੰਸਟਾ ਤੇ। ਇਹ ਆਪਣੇ ਨਾਲ ਮੈਪ ਵਾਲੇ ਲੱਗੇ ਹੋਏ ਬੰਦੇ, ਇਹਨਾਂ ਤੁਸੀਂ ਜਾਣਦੇ ਹੋਵੋਗੇ ਨਾ। ਇਹਨੇ ਨੂਨਾ ਕੱਢ ਚੁੱਕੇ ਆ, ਨੂਨਾ ਕੱਢ ਲਈ, ਚੱਲ ਚੱਲੀਏ ਫਿਰ। ਹਾਂ, ਹੁਣ ਦੱਬ ਕੇ ਭਜਾ ਕੇ ਦਿਖਾਉ ਨੂਨਾ ਜਾਂ ਬੈਠ ਹੰਗਰ ਫੂਡ। ਹਾਂ ਬਾਈ, ਤੁਸੀਂ ਤੁਰ ਕੇ ਆ ਜਾਓ। ਹੈਂ, ਤੁਸੀਂ ਦੇਖੋ ਇਹ ਕਿਵੇਂ ਚਲਾਉ। ਚੱਲੀ ਹੌਲੀ, ਉਹਨੂੰ ਵੀ ਨਾ ਥੱਲੇ ਤਾਰ ਦੀ। ਚੱਲ ਹਾਂ, ਮੁੰਡੇ ਤੁਰ ਕੇ ਆ ਰਹੇ ਨੇ।
ਨਹੀਂ ਤਾਂ ਬਈ ਆ ਵੇ ਤਾਂ ਮੈਂ ਗ੍ਰਿਪ ਲਾ ਲੈਣ।
ਲਾ ਇਹ ਹੌਲੀ ਹੌਲੀ ਆਉਣਗੇ ਫਿਰ, ਸਹੇਲੀਆਂ ਨਾਲ ਗੱਲਾਂ ਕਰਦੇ। ਅਸੀਂ ਇੰਨੇ ਸਿਆਣੇ ਬੱਚੇ ਆ। ਇੱਧਰ ਆਪਣਾ ਤਾਂ ਪਹਿਲਾਂ ਵਾਲਾ ਸੈਂਟਰ ਰਹਿ ਗਿਆ ਹਨਾ, ਇਹ ਪਹਿਲਾਂ ਵਾਲਾ ਸੈਂਟਰ ਰਹਿ ਗਿਆ।
ਇੱਧਰ
ਲੈ ਨੂਨਾ ਭਜਾ ਲਈ ਆ ਹੁਣ।
ਆ ਗਿਆ।
ਸਪੀਡ ਮੀਟਰ ਜਿਹਾ ਨਹੀਂ ਦੇਖਦਾ ਹਨਾ ਇਹ ਚ।
ਆਓ 18 ਆ ਰਿਹਾ, 18।
ਹਾਂ ਦੇਖ, 18 ਤੇ ਜਾਂਦੀ ਆ, 19 ਤੇ, ਇਹ 18 ਤੇ। ਇਹਦਾ ਜਦੋਂ ਇਹ 20ਵੇਂ ਗੇਅਰ ਵਿੱਚ ਕਰ ਲੈਂਦਾ 20 ਦੀ ਸਪੀਡ ਤੇ ਬੱਸ, ਫਿਰ ਤਾਂ ਹੀ ਹੁੰਦਾ ਜੀ ਬੱਸ ਆ ਗਏ ਗਏ।
ਥੱਲੇ ਆ ਗਈ ਬਾਈ ਬਣਾ ਬਾਈ ਪਹਿਲਾਂ ਕਾਬੂ ਰੱਖ ਕੇ, ਕੋਈ ਕਾਹਲੀ ਦਾ ਕੋਈ ਚੱਕਰ ਨਹੀਂ।
ਹੌਲੀ ਚੱਲੀ ਹੌਲੀ, ਸਾਨੂੰ ਕੋਈ ਕਾਹਲੀ ਨਹੀਂ ਹੈਗੀ, ਹੌਲੀ ਚੱਲ ਵੜੀ, ਕੋਈ ਚੱਕਰ ਨਹੀਂ। ਘਰੇ 10 ਮਿੰਟ ਲੇਟ ਪਹੁੰਚ ਜਾਂਗੇ।
ਹਾਂ, ਸਾਡੇ ਕੰਮ ਬਥੇਰੇ ਹੁੰਦੇ ਘਰੇ। ਉਹ ਪੈਣਾ ਉਹ ਭਾਈ ਆਏ ਕਰਤੀ ਹੁੱਲੜਬਾਜੀ ਕਰਾ ਦਾ ਕੰਮ ਹੋਈ।
ਹਾਂ ਨਹੀਂ ਜੁੱਤ ਬਾਈ, ਪੂਰੀ ਇੰਸਪੈਕਟਰ ਚੱਲ ਰਹੀ ਹੈ ਪੂਰੀ ਤੇਜ਼। ਭਦੌੜ ਦਾ ਦਰਸ ਰਹਿ ਗਿਆ ਸੀ ਨਾ, ਭਦੌੜ ਰਹਿ ਗਿਆ ਸੀਗਾ। 7-8 ਸਾਲਾਂ 'ਚ ਬਰਨਾਲਾ ਤਾਂ ਦੇਖ ਲਿਆ ਸਾਰਾ, ਪਰ ਹੁਣ ਭਦੌੜ ਦੀ ਵਾਰੀ ਲੇਟ ਆਈ ਹੈਗੀ।
ਓਏ ਓਏ, ਟਾਇਰ ਗੋਲ ਦੀ, ਟਾਇਰ ਗੋਲ ਦੀ,
ਜਮਾ ਕੋਲ ਦੀ ਕਰਦਾ ਹੋਇਆ ਇਹਦੇ।
ਜਮਾ ਟਾਇਰ ਗੋਲ ਦੀ ਸੀ ਓਏ।
ਓ ਹੋ ਹੋ ਹੋ, ਰੇਤਾ।
ਹਾਂ, ਰੇਤੇ ਰੇਤਾ ਕਰ ਦੇਣਾ ਆ। ਅਜੇ ਨੂਨਾ ਰਿਲੈਕਸ ਜੀ ਜਾ ਰਹੀ ਆ, ਅੱਜ ਇਹਨੇ ਭਜਾਈ ਨਹੀਂ ਹੈਗੀ ਇੰਨੀ। ਆਉਣ ਵਾਲੇ ਟਾਈਮ ਵਾਲਾ ਦੇਖਣਾ।
ਉਹਨੇ ਮਰਾ ਗਿਆ
ਉਹ ਤਾਂ ਸਾਰਾ ਕੁਝ ਉਹਦੇ ਗਿੱਟਿਆਂ 'ਚ ਆ ਗਿਆ ਬੰਦੇ ਦੇ, ਬੰਦਾ ਹੀ ਮਾਰਤਾ ਸੀ ਇਹਨੇ।
ਮਰਾਤਾ ਸੀ ਜਮਾ। ਇਹ ਜਮਾ ਕੋਲ ਹੀ ਆ।
ਲਓ ਜੀ, ਬੰਦੇ ਚਾਰ ਰਹੇ ਨੇ ਨੂਨਾ ਤੇ। ਇਹ ਦੇਖੀ, ਬਚ ਗਿਆ, ਬਚ ਗਿਆ, ਬਚ ਗਿਆ।
ਉਹ ਤੂੰ ਬ੍ਰੇਕ ਦਿਖਾਉਂਦਾ ਐਵੇਂ ਕਰ।
ਤੋਰ ਲਾ, ਹਾਰਨ ਮਾਰ ਲੈ ਇਹਦਾ, ਹਾਰਨ ਹੈਗਾ ਇਹਦੇ।
ਦੋਨੋਂ ਪਾਸੇ ਆ।
ਹਾਂ ਦੇ ਟੀ, ਹਾਂ ਟੂਆ ਹੈ ਨਹੀਂ, ਟੂਆ ਹੈ, ਟੂਆ ਹੀ ਦੱਸਦਾ।
ਤੂੰ ਆ ਤੂੰ ਆ ਨਾ ਦਾ ਆ ਕੰਮ।
ਲਓ ਜੀ, ਆਪਣਾ ਸਟੇਸ਼ਨ ਪਹੁੰਚ ਚੁੱਕਿਆ ਹੈ ਤਿੰਨ ਗੁਣੀ ਤੇ। ਦੇਖੀ ਬੰਦਾ ਤੋਰ ਲਾ।